ਕਾਂਗਰਸ ਤੁਰੀ ਫਿਰਦੀ। ਮੇਰਾ ਖਿਆਲ ਆ ਜਿਹੜੇ ਬੁਰਜ ਸਾਹਿਬ ਨੂੰ ਟਿਕਟ ਮਿਲੀ ਆ, ਆ ਮੇਰੇ ਨਾਲ ਆ ਸਰਪੰਚ ਸਾਹਿਬ ਆਏ ਆ ਬੁਰਜਾਂ ਦੇ, ਤੇ ਤੁਸੀਂ ਇੱਕ ਚੀਜ਼ ਵੇਖੋ ਵੀ ਬੁਰਜ ਪਿੰਡ ਦੇ ਵਿੱਚੋਂ ਹੀ ਜਿਹੜਾ ਕੈਂਡੀਡੇਟ ਜਿੱਤ ਨਹੀਂ ਸਕਦਾ, ਉਹਦਾ ਆਪਣਾ ਕੀ ਬਣੂਗਾ? ਉਸ ਪਿੰਡ ਚੋਂ ਵੀ ਤੁਹਾਡੇ ਤੇ ਹੀ ਮੋਹਰ ਲੱਗਣੀ ਆ, ਆਮ ਆਦਮੀ ਪਾਰਟੀ ਤੇ ਮੋਹਰ ਲੱਗਣੀ। ਉਸ ਪਿੰਡ ਚੋਂ ਕੈਂਡੀਡੇਟ ਦੇ ਪਿੰਡ ਦੇ ਵਿੱਚੋਂ ਹੀ ਤੁਹਾਡੀ ਜਿੱਤ ਹੋਣੀ ਹੈ। ਇਹੋ ਜਿਹੇ ਹਾਲਾਤ ਆ ਜਦੋਂ ਕੀਤਾ ਹੀ ਕੁਛ ਨਹੀਂ, ਜਦੋਂ ਕਰਨਾ ਹੀ ਕੁਛ ਨਹੀਂਗਾ, ਨਿਰੀਆਂ ਸਿਰਫ ਟਿਕਟਾਂ ਲੈ ਕੇ ਆ ਜਾਣਾ ਤੇ ਬਸ ਪੱਟਾਂ ਤੇ ਹੱਥ ਮਾਰੀ ਜਾਣਾ ਵੀ ਹੁਣ ਟਿਕਟ ਮਿਲ ਗਈ ਆ ਤੇ ਉਹੀ ਵੋਟਾਂ ਪੈ ਜੇ। ਇਹਦੇ ਦਾਅ ਲਾਉਣ ਨੂੰ ਫਿਰਦੇ ਨੇ ਵੀ ਇਹਨਾਂ ਦਾ ਦਾਅ ਲੱਗ ਜੇ, ਤੇ ਦਾਅ ਇੰਜ ਨਹੀਂ ਲੱਗਦਾ। ਜੇ ਕੁਝ ਕਰਾਂਗੇ ਤੇ ਦਾਅ ਲੱਗਣਾ। ਜੇ ਤੁਹਾਡੇ ਤੇ ਵਿਸ਼ਵਾਸ, ਅੱਜ ਤੁਸੀਂ ਪਿੰਡ ਦਾ ਕੋਈ ਨੁਮਾਇੰਦਾ ਚੁਣਦੇ ਜੇ, ਮੈਂਬਰ ਚੁਣਦੇ ਜੇ, ਸਰਪੰਚ ਚੁਣਦੇ ਜੇ, ਐਵੇਂ ਨਹੀਂ ਚੁਣ ਲੈਂਦੇ। ਤੁਸੀਂ ਤਾਂ ਚੁਣਦੇ ਜੇ ਤੁਹਾਡਾ ਇਤਬਾਰ ਬਣਿਆ ਹੋਵੇ ਕਿ ਇਹ ਸਾਡੇ ਕੰਮ ਕਰੂਗਾ, ਇਹ ਸਾਡੇ ਕੰਮਾਂ ਦੇ ਵਿੱਚ ਸਾਡਾ ਯੋਗਦਾਨ ਪਾਊਗਾ, ਫੇਰ ਜਾ ਕੇ ਕੋਈ ਦੁੱਖ ਸੁੱਖ ਦਾ ਭਾਈਵਾਲ ਬਣੂਗਾ ਤੇ ਫੇਰ ਜਾ ਕੇ ਮੋਹਰ ਲੱਗਦੀ, ਉਂਝ ਮੋਹਰ ਨਹੀਂ ਲੱਗਦੀ। ਤੁਸੀਂ ਦੱਸ ਦਿਓ, ਹਵਾ 'ਚ ਮੋਹਰ ਲਾਉਂਦੇ ਹੋ? ਜਦੋਂ ਅੰਦਰ ਬਟਨ ਨੱਪਦੇ ਜੇ, ਸੌ ਵਾਰੀ ਸੋਚਦੇ ਜੇ ਕਿ ਇਹ ਬੰਦਾ ਕਿਸ ਟਾਈਪ ਦਾ ਕਿਹੜਾ ਆ। ਤੇ ਅਕਾਲੀ ਦਲ ਦਾ ਤੇ ਤੁਹਾਨੂੰ ਹਾਲ ਤੁਹਾਨੂੰ ਪਤਾ ਲੱਗ ਹੀ ਗਿਆ, ਅਕਾਲੀ ਦਲ ਦਾ ਜੋ ਹਾਲ ਆ। ਆ ਮੇਰਾ ਖਿਆਲ ਜਥੇਦਾਰ ਹੋਣਾਂ ਨੇ ਵਾਹਵਾ ਹੀ ਤਫਸੀਲ ਨਾਲ ਦੱਸਿਆ ਜਾਪਦਾ। ਅਕਾਲੀ ਦਲ ਦਾ ਤੇ ਇਹੋ ਜਿਹਾ ਹਾਲ ਹੋ ਗਿਆ ਕਿ ਇਸ ਤਰੀਕੇ ਨਾਲ ਟਿਕਟਾਂ ਵੰਡਣ ਡਿਆ ਵੀ ਜਿਵੇਂ ਹਵਾ 'ਚ ਹੀ ਸੁੱਟੀ ਆਉਂਦਾ ਵੀ ਜਿਹੜਾ ਮਰਜ਼ੀ ਚੁੱਕ ਲੋ, ਲੁੱਟ ਲੋ। ਤੇ ਇੱਥੋਂ ਤੱਕ ਹਾਲਾਤ ਹੋ ਗਏ ਆ। ਆ ਤੁਸੀਂ ਵੀ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਸੋ, ਤੁਸੀਂ ਕਿਹੜੀਆਂ ਅਕਾਲੀ ਦਲ ਨੂੰ ਵੋਟਾਂ ਨਹੀਂ ਸੀ ਪਾਉਂਦੇ, ਠੋਕ ਕੇ ਪਾਉਂਦੇ ਸੋ, ਅਸੀਂ ਵੀ ਲੜਦੇ ਸਾਂ, ਪਰ ਇੱਕ ਇਤਬਾਰ ਬਣਿਆ ਹੁੰਦਾ ਸੀ ਕਿ ਅਕਾਲੀ ਦਲ ਜਮਾਤ ਆਪਣਾ ਪਹਿਰਾ ਦਿੰਦੀ ਆ। ਪਰ ਜੇ ਅੱਜ ਵੇਖ ਲਓ, ਅਕਾਲੀ ਦਲ ਨੇ ਜਿਹੜੇ ਤਰੀਕੇ ਨਾਲ ਟਿਕਟਾਂ ਦਿੱਤੀਆਂ ਨੇ, ਇਹਦਾ ਮਤਲਬ ਵੀ ਪੰਜਾਬ ਦੇ ਵਿੱਚ ਤਬਾਹੀ ਨਾ ਆਊਗੀ। ਪੰਜਾਬ ਦੇ ਵਿੱਚ ਜਿਹੋ ਜਿਹਾ ਮਾਹੌਲ ਅਕਾਲੀ ਦਲ ਬਣਾਉਣਾ ਚਾਹੁੰਦਾ, ਆਪਾਂ ਸੁਖੀ ਵਸ ਸਕਦੇ ਆ ਪਿੰਡਾਂ ਵਾਲੇ? ਤੁਸੀਂ ਦੱਸ ਦਿਓ। ਸੋ ਇਸ ਕਰਕੇ ਇਹ ਸੁਖਬੀਰ ਸਿੰਘ ਬਾਦਲ ਆਏ ਸੀ ਉਦੋਂ ਆ ਪਿੱਛੇ ਆਗ ਹੋ ਗਏ ਮੰਡੀ ਦੇ ਵਿੱਚ ਜਦੋਂ ਰੈਲੀ ਕੀਤੀ, ਪਤਾ ਨਹੀਂ ਪਟਿਆਲਿਓਂ ਗੱਡੀਆਂ ਮੰਗਾ ਲਾ, ਕਿਤੇ ਪੱਟੀਓਂ ਮੰਗਾ ਲਾ, ਕਿਤੇ ਲਾਹੌਰੋਂ ਮੰਗਾ ਲਾ, ਕਿਤੇ ਕਿਤੋਂ ਮੰਗਾ ਲਾ। ਐਵੇਂ ਵੋਟਾਂ ਪਾਉਣੀਆਂ ਆ ਬੈਠੇ ਆ ਜਿਹੜੇ, ਵੋਟਾਂ ਖੇਮਕਰਨ ਤੋਂ ਨਹੀਂ ਪੈਣੀਆਂ, ਵੋਟਾਂ ਅਟਾਰੀ ਤੋਂ ਨਹੀਂ ਪੈਣੀਆਂ, ਵੋਟਾਂ ਪੈਣੀਆਂ ਕੋਟ ਸਿਵਿਆਂ ਚੋਂ ਹੀ, ਝਬਾਲੋਂ।